ਜਿਹੜੀ ਵੀ ਦਵਾਈ ਮਹਾਂਪੁਰਸ਼ੋ ਅਸੀਂ ਦਿੰਦੇ ਆ, ਬਿਲਕੁਲ ਫ੍ਰੀ ਦਿੰਦੇ ਆ, ਕੋਈ ਅਸੀਂ ਪੈਸਾ ਨਹੀਂ ਲੈਂਦੇ।
ਦੋ ਹਜ਼ਾਰ ਚੌਦਾਂ ਤੋਂ ਹੀ ਚਿੱਟੇ ਟੀਕੇ ਲਾ ਰਿਹਾ ਸੀਗਾ।
ਅੱਛਾ ਜੀ।
ਤੇ ਮੈਂ ਪਰਸੋਂ ਹੀ ਆਇਆ ਨੀ ਬਾਬਾ ਜੀ ਕੋਲੇ।
ਜੀ।
ਪਹਿਲੇ ਦਿਨ ਹੀ ਮੈਨੂੰ ਪੂਰਾ ਰਿਜ਼ਲਟ ਮਿਲਿਆ ਜੀ।
ਉਹ ਬੱਚੇ ਜਿਹੜੇ ਨਸ਼ਾ ਛੱਡ ਕੇ ਜਾਂਦੇ ਨੇ, ਜਦੋਂ ਉਹ ਸਹੀ ਰਾਹ ਪੈਂਦੇ ਨੇ, ਉਹ ਕਹਿੰਦੇ ਨੇ ਬਾਬਾ ਜੀ ਸਾਡੇ ਗਊਆਂ ਸਰਾਣੇ ਆ ਕੇ ਖੜ ਜਾਂਦੀਆਂ ਨੇ। ਗੁਰੂ ਨਾਨਕ ਦੇਵ ਜੀ ਦੀ ਹੱਟ ਖੁੱਲਦੀ ਹੈ ਬਾਰਾਂ ਤੋਂ ਲੈ ਕੇ ਦੋ ਵਜੇ ਤੱਕ। ਇਸ਼ਨਾਨ ਕਰਨ ਦਾ ਸਮਾਂ ਸਵੇਰ ਦਾ ਹੁੰਦਾ, ਰਾਤ ਦਾ ਸਮਾਂ ਭਲਕ ਦਾ ਸਮਾਂ। ਕਿਸੇ ਵੀ ਪਰਿਵਾਰ ਦੇ ਉੱਤੇ ਕਿਸੇ ਕਿਸਮ ਦਾ ਕੋਈ ਕਸ਼ਟ ਹੈ, ਚਾਹੇ ਉਹਨੇ ਕਰਜ਼ਾ ਦੇਣਾ ਹੈ,
ਜਦੋਂ ਦੇ ਬਾਬਾ ਜੀ ਦੇ ਲੜ ਲੱਗਿਆ ਜੀ, ਸਾਡੇ ਤਾਂ ਬਾਰੇ ਨਿਆਰੇ ਹੋ ਗਏ ਜੀ।
ਜੀ। ਅੱਛਾ।
ਚਾਹੇ ਉਸ ਪਰਿਵਾਰ ਦੇ ਵਿੱਚ ਬਿਮਾਰੀ ਨਹੀਂ ਜਾਂਦੀ, ਜਾਂ ਉਹ ਪਰਿਵਾਰ ਦੇ ਵਿੱਚ ਕਿਸੇ ਨਸ਼ੇ ਨੇ ਪੈਰ ਵਿਛਾਰ ਲਏ ਨੇ,
ਉਹਦੇ ਅਸੀਂ ਬਾਬਾ ਜੀ ਦੇ ਲੜ ਲੱਗੇ ਜੀ, ਉਹਦੀ ਮਾਂ ਕਿਰਪਾ ਬਹੁਤ।
ਹਾਂਜੀ। ਜੀ।
ਜਾਂ ਪਰਿਵਾਰ ਦੇ ਵਿੱਚ ਉਦਮ ਨਹੀਂ ਹੈਗਾ, ਕਾਰੋਬਾਰ 'ਚ ਵਾਧਾ ਨਹੀਂ ਹੈਗਾ, ਪਰਿਵਾਰ ਦਿਨੋਂ ਦਿਨ ਥੱਲੇ ਨੂੰ ਜਾਈ ਜਾਂਦਾ ਹੈ।
ਬਿਲਕੁਲ ਤੋੜ ਨਹੀਂ ਲੱਗੀ, ਕੋਈ ਤਕਲੀਫ ਨਹੀਂ ਹੋਈ ਹੈਗੀ।
ਜੀ ਬਾਬਾ।
ਜਿਹੜੀਆਂ ਭਸਮਾਂ ਅਸੀਂ ਲਿਖ ਕੇ ਦਿੰਨੇ ਆ, ਕਾਲੇ ਪੀਲੀਏ ਤੋਂ, ਏਡਜ਼ ਦੇ ਆਂਸਾਂ ਤੋਂ, ਬੁਖਾਰ ਤੋਂ, ਸਰੀਰ ਦੇ ਵਿੱਚ ਜਾਨ ਨਹੀਂ ਰਹਿੰਦੀ, ਬ੍ਰੇਨ ਨੂੰ ਤਾਕਤ ਨਹੀਂ ਮਿਲਦੀ, ਉਹ ਅਸੀਂ ਤਾਕਤ ਦੀਆਂ ਭਸਮਾਂ ਲਿਖ ਕੇ ਦਿੰਨੇ ਆ।
ਜੀ।
ਅਗਲਾ ਲੈ ਕੇ ਆਉਂਦਾ, ਅਸੀਂ ਅੱਗ ਤੇ ਮਾਰ ਕੇ ਬਣਾ ਕੇ ਦੇ ਦਿੰਦੇ।
ਅੱਛਾ ਜੀ।
ਸਾਡੇ ਲਵੇ ਬਹੁਤ ਪਰਿਵਾਰ ਆਉਂਦੇ ਨੇ ਵੀ ਸਾਡੀਆਂ ਉਮਰਾਂ ਲੰਘ ਗਈਆਂ ਬਾਬਾ ਜੀ, ਸਾਤੋਂ ਕਰਜ਼ਾ ਨਹੀਂ ਉਤਰਿਆ।
ਹੂੰ।
ਜਦੋਂ ਉਹ ਵੀਹ ਵੀਹ ਇੱਕੀ ਇੱਕੀ ਦਿਨਾਂ ਦੀਆਂ ਸੇਵਾ ਕਰਦੀਆਂ ਨੇ ਧੀਏ, ਤਾਂ ਉਹ ਆ ਕੇ ਕਹਿੰਦੀਆਂ ਨੇ ਵੀ ਬਾਬਾ ਜੀ ਸਾਡੇ ਬਾਰੇ ਨਿਆਰੇ ਹੋ ਗਏ ਨੇ ਆ।
ਠੀਕ ਹੈ।
ਕੋਈ ਵੀ ਕੋਈ ਬੰਦਾ England, America, Australia, German, France, ਜਿਹੜੇ ਵੀ ਕੋਈ ਅਰਬ ਧਰਤੀਆਂ ਤੇ, ਫੋਰਨ ਦੀਆਂ ਧਰਤੀਆਂ ਤੇ ਰਹਿੰਦਾ, ਬਾਹਰਲੀਆਂ ਸਟੇਟਾਂ ਤੇ ਰਹਿੰਦਾ, ਉਹ ਇਹ ਨਾ ਕਹੇ ਵੀ ਮੇਰਾ ਇਲਾਜ ਨਹੀਂ ਹੋਣਾ, ਵੀ ਮੈਂ ਕੀ ਕਰਾਂ।
ਹੂੰ। ਹੂੰ।
ਉਹਨਾਂ ਨੇ ਸਾਡਾ ਆਪਦਾ ਐਡਰੈਸ ਦੱਸਣਾ ਹੈ।
ਹੂੰ।
ਪਹਿਲਾਂ ਗਊਆਂ ਦੀ ਸੇਵਾ ਹੋਊ ਉਸ ਪਰਿਵਾਰ ਦੇ ਨਾਂ ਦੀ, ਉਸ ਬੱਚੇ ਦੇ ਨਾਂ ਦੀ।
ਅੱਛਾ।
ਗਊਆਂ ਨੂੰ ਹਰਾ ਚਾਰਾ, ਬਜਰੰਗ ਬਲੀ ਨੂੰ ਪ੍ਰਸ਼ਾਦੇ, ਮੋਰਾਂ ਨੂੰ ਦਾਣੇ, ਉਹਦੇ ਬੱਚੇ ਦੇ ਨਾਂ ਦੇ ਐ ਹੱਥ ਚਟਾਏ ਜਾਣਗੇ। ਜਿਹੜਾ ਪਰਿਵਾਰ ਉਰੇ ਹਾਜ਼ਰ ਨਾਜ਼ਰ ਹੈ, ਅਸੀਂ ਚਾਹੁੰਦੇ ਹਾਂ ਬੱਚਿਆਂ ਗਊਆਂ ਵਾਸਤੇ ਆਟੇ ਦੀ ਮੁੱਠੀ, ਆਟੇ 'ਚ ਸ਼ੱਕਰ ਲਾ ਕੇ ਗਊਆਂ ਨੂੰ ਆਪਦੇ ਹੱਥ 'ਚ ਚਟਾਓ, ਆਪਦੇ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਘਰ ਜਾ ਕੇ ਅਰਦਾਸ ਬੇਨਤੀ ਕਰਵਾਓ।